ਅੱਛਾ ਬਾਈ ਜੀ, ਆਪਾਂ ਜਦੋਂ ਇਸ ਸਮੇਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਪਹਿਲਾਂ ਤਾਂ ਆਪਾਂ ਗੱਲ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ ਕਿ ਭਾਰਤ ਨੂੰ ਜਦੋਂ ਆਪਾਂ ਕਹਿੰਦੇ ਹਾਂ ਕਿ ਇੱਕ ਲੋਕਤੰਤਰ ਆ, ਲੋਕਾਂ ਕੋਲੇ ਰਾਈਟ ਹੈ ਆਪਦੀ ਚ- ਸਰਕਾਰ ਚੁਣਨ ਦਾ, ਕਿ ਉਹਨਾਂ ਦੀ ਸੁਣੀ ਜਾਂਦੀ ਹੈ ਜਦੋਂ ਸਰਕਾਰ ਚੁਣੀ ਜਾਂਦੀ ਹੈ, ਜਾਂ ਸਰਕਾਰ ਚੁਣਨ ਦੇ ਵਿੱਚ ਉਹਨਾਂ ਦਾ ਉਹਨਾਂ ਦਾ ਹੈ ਪਾਵਰ ਉਹਨਾਂ ਕੋਲੇ?
ਹਾਂ, ਦੇਖੋ, ਇਹਦਾ ਜੇ ਤਾਂ ਦੋ ਟੁੱਕ ਜਵਾਬ ਤਾਂ ਇਹਦਾ ਇਹ ਹੈ ਵੀ ਲੋਕਾਂ ਨੂੰ ਰਾਈਟ ਸਿਰਫ ਇਹ ਹੈ ਬਈ ਹਾਕਮ ਜਮਾਤਾਂ ਦੇ ਕਿਹੜੇ ਧੜੇ ਵਿੱਚੋਂ ਜਿਨ੍ਹਾਂ ਦਾ ਪੱਕਾ ਰਾਜ ਹੈ, ਵੱਡੇ ਸਰਮਾਏਦਾਰਾਂ ਦਾ, ਦਲਾਲ ਸਰਮਾਏਦਾਰ ਜਿਨ੍ਹਾਂ ਨੂੰ ਕਿਹਾ ਜਾਂਦਾ, ਉਦਾਹਰਨ ਵਜੋਂ ਅੰਬਾਨੀ, ਅਡਾਨੀ, ਟਾਟੇ, ਬਿਰਲੇ ਜਾਂ ਉਹ ਜਾਂ ਵੱਡੇ ਜ਼ਗੀਰਦਾਰ ਜਿਹੜੇ ਇੱਥੋਂ ਦੇ ਦੇਸ਼ 'ਚ, ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਧੜਾ ਫਿੱਟ ਹੈ, ਇੱਕ ਫਰੇਮ ਆ, ਇੱਕ ਦਾਇਰਾ, ਉਸ ਦਾਇਰੇ ਦੇ ਵਿੱਚੋਂ ਵਿੱਚੋਂ ਇਹਨਾਂ ਧੜਿਆਂ 'ਚੋਂ ਜਿਹੜਾ ਮਰਜ਼ੀ ਧੜਾ ਚੁਣ ਲਓ, ਇਹ ਅਧਿਕਾਰ ਆ ਲੋਕਾਂ ਨੂੰ।
ਹੂੰ ਹੂੰ ਹੂੰ
ਇਹ ਅਧਿਕਾਰ ਨਹੀਂ ਹੈ ਵੀ ਇਸ ਦੇਸ਼ ਨੂੰ ਕਿਵੇਂ ਚਲਾਉਣਾ, ਇਹਦੀਆਂ ਨੀਤੀਆਂ ਕੀ ਹੋਣ, ਲੋਕਾਂ ਦਾ ਰਾਜ ਕਿਵੇਂ ਬਣੇ, ਕਿਵੇਂ ਚੱਲੇ, ਇਹਨਾਂ ਗੱਲਾਂ ਬਾਰੇ ਵੀ ਲੋਕ ਫੈਸਲਾ ਕਰਨ, ਇਹ ਅਧਿਕਾਰ ਨਹੀਂ ਹੈ।
ਫਿਰ
ਇਸ ਕਰਕੇ ਜਿਹੜੀਆਂ ਚੋਣਾਂ ਉਹ ਲੋਕਾਂ ਜਿਵੇਂ ਬਹੁਤ ਵੱਡਾ ਵੱਡੀ ਪੇਸ਼ਕਾਰੀ ਤਾਂ ਇਹ ਹੈ ਵੀ ਇਹ ਇੱਕ ਮਹਾਂ ਤਿਉਹਾਰ ਹੈ। ਅਸਲ ਦੇ ਵਿੱਚ ਚੋਣਾਂ ਦੋ ਮਕਸਦ ਹੱਲ ਕਰਦੀਆਂ ਇਸ ਰਾਜ ਦੇ। ਇੱਕ ਮਕਸਦ ਤਾਂ ਇਹ ਹੱਲ ਕਰਦੀਆਂ ਵੀ ਜਿਹੜੀਆਂ ਹਾਕਮ ਜਮਾਤਾਂ ਜਿਨ੍ਹਾਂ ਦਾ ਪੱਕਾ ਹੀ ਰਾਜ ਹੈ, ਰਾਜ ਹੈ ਜਿਹੜਾ ਉਹ ਸਰਕਾਰਾਂ ਤੋਂ ਬਹੁਤ ਵੱਡੀ ਚੀਜ਼ ਹੁੰਦਾ। ਰਾਜ ਦਾ ਇੱਕ ਆਪਦਾ ਕਿਰਦਾਰ ਹੁੰਦਾ, ਉਹਦਾ ਇੱਕ ਆਪਦਾ ਸੁਭਾਅ ਹੁੰਦਾ, ਉਹਦਾ ਇੱਕ ਆਪਦਾ ਢੰਗ ਹੁੰਦਾ। ਉਹ ਇੱਕ ਭਾਰਤੀ ਰਾਜ ਦਾ ਇੱਕ ਖਾਸ ਤਰ੍ਹਾਂ ਦਾ ਸੁਭਾਅ, ਇਹਦਾ ਖਾਸ ਤਰ੍ਹਾਂ ਦਾ ਕਿਰਦਾਰ ਹੈ ਜਿਹਦੇ ਉੱਤੇ ਜਮਹੂਰੀਅਤ ਦਾ ਪਰਦਾ ਹੈ। ਅਸਲ ਦੇ ਵਿੱਚ ਇਹ ਉਹਨਾਂ ਜਮਾਤਾਂ ਦਾ ਧੱਕੜ ਰਾਜ ਹੈ ਜਿਹੜੀਆਂ ਜਮਾਤਾਂ ਇਸ ਦੇਸ਼ ਨੂੰ ਚਲਾਉਂਦੀਆਂ, ਜਿਹੜੀਆਂ ਇਸ ਦੇਸ਼ ਦੇ ਪੈਦਾਵਾਰ ਦੇ ਵਸੀਲਿਆਂ ਤੇ ਕਾਬਜ਼ ਹੈ, ਜਿਹੜੀਆਂ ਜ਼ਮੀਨਾਂ ਤੇ ਕਾਬਜ਼ ਹੈ, ਜਿਹੜੀ ਪੂੰਜੀ ਤੇ ਫੈਕਟਰੀਆਂ, ਸਾਰੇ ਵਸੀਲੇ ਜਿਨ੍ਹਾਂ ਨਾਲ ਦੇਸ਼ ਚੱਲਦਾ ਉਹਨਾਂ ਵਸੀਲਿਆਂ ਦੇ ਉੱਤੇ ਉਹ ਕਾਬਜ਼ ਹੈ। ਉਹਨਾਂ ਨੇ ਆਪਦਾ ਰਾਜ ਬਣਾਇਆ ਹੋਇਆ। ਉਹਦੇ 'ਚ ਉਹਨਾਂ ਨੇ ਚੋਣਾਂ ਦਾ ਉਹਦੇ ਤੇ ਪਰਦਾ ਪਾਇਆ। ਪਰਦਾ ਇਸ ਢੰਗ ਨਾਲ ਪਾਇਆ ਵੀ ਉਹ ਦੋ ਮੰਤਵ ਹੱਲ ਕਰਦੇ ਆ। ਇੱਕ ਮੰਤਵ ਤਾਂ ਇਹ ਹੱਲ ਕਰਦੇ ਵੀ ਆਪਣੇ ਚੋਂ ਕਿਹੜਾ ਧੜਾ ਹਕੂਮਤੀ ਕੁਰਸੀ ਤੇ ਬੈਠੇ, ਇਹਦਾ ਹੱਲ ਆਪਾਂ ਕਿਵੇਂ ਕਰਾਂਗੇ। ਇੱਕ ਤਾਂ ਤਾਨਾਸ਼ਾਹੀ ਹੁੰਦੀ ਹੈ ਨਾ, ਇੱਕ ਹੀ ਧੜੇ ਦੀ ਜਾਂ ਇੱਕ ਹੀ ਵਿਅਕਤੀ ਦੀ ਜਾਂ ਇੱਕ ਹੀ ਜਿਹੜੇ ਮਤਲਬ ਹਾਕਮ ਜਮਾਤਾਂ ਚੋਂ ਕਿਸੇ ਰਾਜ ਕਰਨ ਵਾਲੇ ਇੱਕ ਹਿੱਸੇ ਦੀ, ਇਹ ਉਹ ਤਾਨਾਸ਼ਾਹੀ ਤਾਂ ਨਹੀਂ ਹੈ। ਹਾਕਮ ਜਮਾਤਾਂ ਦੇ ਵਿੱਚੋਂ ਹੀ ਕੌਣ ਗੱਦੀ ਤੇ ਬੈਠੇ, ਇਸ ਗੱਲ ਦਾ ਮਸਲਾ ਹੱਲ ਕਰਦੇ ਉਹ। ਤੇ ਦੂਜਾ ਉਹ ਇਹ ਹੱਲ ਕਰਦੇ ਆ ਵੀ ਲੋਕਾਂ ਦਾ ਇਸ ਜਿਹੜਾ ਜਮਹੂਰੀਅਤ ਦਾ ਪਰਦਾ ਪਾਇਆ ਉਹਦੇ 'ਚ ਭਰੋਸਾ ਬਣਿਆ ਰਵੇ, ਉਹਦੇ 'ਚ ਲੋਕਾਂ ਦਾ ਭਰਮ ਬਣਿਆ ਰਹੇ ਵੀ ਦੇਖੋ ਆਪਾਂ ਜਿਹੜਾ ਮਰਜ਼ੀ ਚੁਣ ਲਈਏ।
ਹੂੰ ਨਹੀਂ, ਜੇ ਜੇਕਰ ਉਹਨਾਂ ਨੇ ਪਰਦਾ ਪਾਉਣਾ ਹੀ ਆ, ਜੇ ਤੁਸੀਂ ਸ਼ਬਦ ਵਰਤਿਆ ਤਾਨਾਸ਼ਾਹੀ, ਫਿਰ ਇਹ ਤਾਂ ਤਾਨਾਸ਼ਾਹੀ ਹੋਈ ਤੁਹਾਡੇ ਮੁਤਾਬਕ, ਫਿਰ ਕੋਈ ਲੋਕਤੰਤਰ ਤਾਂ ਹੋਇਆ ਨਹੀਂ, ਫਿਰ ਚੋਣਾਂ ਵੀ ਕਿਉਂ ਕਰਵਾਉਂਦੇ ਆ ਉਹ?
ਹਾਂ ਹਾਂ ਦੇਖੋ, ਨਹੀਂ ਲੋਕਤੰਤਰ ਨਹੀਂ ਹੈ, ਲੋਕ ਚੋਣਾਂ, ਮੈਂ ਤਾਂ ਇਹੀ ਕਹਿ ਰਿਹਾ ਵੀ ਚੋਣਾਂ ਉਹ ਇਹ ਕਰਵਾਉਂਦੇ ਆ ਵੀ ਸਭ ਤੋਂ ਪਹਿਲਾਂ ਉਹ ਆਪਸ ਚੋਂ ਆਪਣੇ ਚੋਂ ਗੱਦੀ 'ਚ ਕੌਣ ਬੈਠੇ, ਇਹ ਉਹਨਾਂ ਤੋਂ ਹੋਰ ਕਿਸੇ ਤਰ੍ਹਾਂ ਹੱਲ ਨਹੀਂ ਹੁੰਦਾ। ਇਹ ਇਸ ਤਰ੍ਹਾਂ ਹੀ ਹੱਲ ਹੋ ਸਕਦਾ ਵੀ ਲੋਕਾਂ ਤੋਂ ਮੋਹਰ ਲਵਾਓ ਤਾਂ ਕਿ ਇੱਕ ਗੱਲ ਲੋਕਾਂ ਦਾ ਇਸ ਦੇਖੋ ਜਿਹੜਾ ਰਾਜ ਹੈ, ਇਹ ਮੈਂ ਇਹ ਨਹੀਂ ਕਿਹਾ ਵੀ ਇਹ ਤਾਨਾਸ਼ਾਹੀ ਹੈ। ਤਾਨਾਸ਼ਾਹੀ ਦਾ ਮਤਲਬ ਵੀ ਇਹ ਕਿਸੇ ਇੱਕ ਧੜੇ ਦੀ ਤਾਨਾਸ਼ਾਹੀ ਨਹੀਂ ਹੈ, ਇਹ ਇਹਨਾਂ ਜਮਾਤਾਂ ਦੀ ਤਾਨਾਸ਼ਾਹੀ ਹੈ, ਵੱਡੇ ਜ਼ਗੀਰਦਾਰਾਂ ਤੇ ਵੱਡੇ ਸਰਮਾਏਦਾਰਾਂ ਉਹਨਾਂ ਦੀ ਤਾਨਾਸ਼ਾਹੀ ਹੈ ਸਾਮਰਾਜੀਆਂ ਦੀ ਸਰਪ੍ਰਸਤੀ ਨਾਲ।
ਲੋਕਤੰਤਰ ਤੇ ਇਹਦਾ ਪਰਦਾ ਹੈ, ਲੋਕਤੰਤਰ ਤਾਂ ਸਿਰਫ ਦਿਖਾਵਾ ਹੈ। ਇਸੇ ਕਰਕੇ ਹੀ ਉਹ ਉਹਨਾਂ ਨੇ, ਪਰ ਉਹਨਾਂ ਦੇ ਵਿੱਚੋਂ ਕਿਹੜਾ ਧੜਾ ਗੱਦੀ ਤੇ ਬੈਠੇ, ਇਹ ਗੱਲ ਹੱਲ ਕਰਨੀ ਹੈ। ਦੂਜੀ ਗੱਲ, ਜਿਹੜਾ ਰਾਜ ਹੈ ਨਾ, ਸਿਰਫ ਉਹ ਹਥਿਆਰਾਂ ਤੇ ਡੰਡੇ ਦੇ ਜ਼ੋਰ ਤੇ ਨਹੀਂ ਕੀਤਾ ਜਾਂਦਾ। ਰਾਜ ਦੇ ਲੋਕਾਂ ਦੇ ਮਨਾਂ 'ਚ ਉਸ ਰਾਜ ਬਾਰੇ ਇੱਕ ਭਰੋਸਾ ਵੀ ਬਣਾਇਆ ਜਾਂਦਾ। ਉਹ ਇੱਕ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਲੋਕਾਂ ਦੇ ਮਨਾਂ ਤੇ ਉਸ ਰਾਜ ਦੇ ਵਿਚਾਰਾਂ ਦੀ, ਉਹਦੇ ਸੰਸਕਾਰਾਂ ਦੀ ਇੱਕ ਸਰਦਾਰੀ ਹੁੰਦੀ ਹੈ, ਇੱਕ ਪੁੱਗਤ ਹੁੰਦੀ ਹੈ। ਉਹ ਲੋਕਾਂ ਦੇ ਮਨਾਂ ਤੇ ਹੈ। ਲੋਕਾਂ ਨੂੰ ਐਂ ਲੱਗਦਾ ਵੀ ਜੇ ਸਾਡੀਆਂ ਕੋਈ ਪ੍ਰੋਬਲਮ ਹੱਲ ਹੋ ਸਕਦੀਆਂ, ਜੇ ਕੁਛ ਹੋਣਾ ਸਾਡੇ ਸਾਹਮਣੇ ਆਹੀ ਹੈ ਵੀ ਪਾਰਲੀਮੈਂਟ, ਅਸੈਂਬਲੀ, ਅਸੀਂ ਆਪਦੇ ਬੰਦੇ ਚੁਣ ਕੇ ਭੇਜਦੇ ਹਾਂ। ਇਹਨੂੰ ਦੂਜੀ ਤਰ੍ਹਾਂ ਨਾਲ ਬਹੁਤ ਸਿੰਪਲ ਸ਼ਬਦਾਂ 'ਚ ਸੇਫਟੀ ਵਾਲਵ ਵੀ ਕਹਿ ਦਿੰਦੇ ਹਾਂ ਵੀ ਜੇ ਇਹ ਨਾ ਹੋਊਗਾ ਤਾਂ ਲੋਕਾਂ ਨੂੰ ਕੋਈ ਰਾਹ ਹੀ ਨਹੀਂ ਬਚਣਾ। ਇਹਦਾ ਮਤਲਬ ਵੀ ਇਹ ਰਾਜ ਅਨਸਟੇਬਲ ਹੋਊਗਾ, ਇੱਥੇ ਇੱਥੇ ਮਤਲਬ ਹਿਲਜੁਲ ਹੋਊਗੀ, ਇੱਥੇ ਬਗਾਵਤਾਂ ਹੋਣਗੀਆਂ। ਉਹਨਾਂ ਦੇ ਲੋਕਾਂ ਦੇ ਰੋਸ ਨੂੰ ਚੈਨਲਾਈਜ਼ ਕਰਨ ਦਾ ਵੀ ਇੱਕ ਜਰੀਆ ਹੁੰਦਾ ਜਿਹੜੀਆਂ ਚੋਣਾਂ। ਉਹ ਚੋਣਾਂ ਲੋਕਾਂ ਦੇ ਮਨਾਂ 'ਚ ਬਣਾ ਕੇ ਰੱਖਦੀਆਂ ਵੀ ਦੇਖੋ ਆਪਾਂ ਯਾਰ ਜਿਹਨੂੰ ਮਰਜ਼ੀ ਲਾ ਦਈਏ, ਜਿਹਨੂੰ ਮਰਜ਼ੀ ਚੁਣ ਲਈਏ, ਆਪਣੇ ਕੋਲੇ ਅਖਤਿਆਰ ਹੈ। ਇੱਕ ਤੋਂ ਅੱਕਦੇ ਆ ਉਹ ਦੂਜੇ ਨੂੰ ਲੈ ਆਉਂਦੇ ਆ, ਦੂਜੇ ਤੋਂ ਅੱਕਦੇ ਆ ਤੀਜਾ ਆ ਜਾਂਦਾ, ਫੇਰ ਦੁਬਾਰਾ ਆ ਜਾਂਦਾ। ਇਹ ਜਿਹੜਾ ਭਰਮ ਆ ਲੋਕਾਂ ਦੇ ਮਨਾਂ 'ਚ ਬਣਿਆ ਰਹਿੰਦਾ, ਇਹ ਕੰਮ ਕਰਦੀਆਂ ਚੋਣਾਂ ਮੁੱਖ ਤੌਰ ਤੇ। ਇਹ ਕੋਈ ਲੋਕਾਂ ਨੂੰ ਹਕੀਕਤ ਦੇ ਵਿੱਚ, ਕਿਉਂਕਿ ਦੇਖੋ ਜਿਹੜਾ ਵੋਟ ਦਾ ਅਧਿਕਾਰ ਵੀ ਹੁੰਦਾ, ਹੁਣ ਇਹ ਕਹਿ ਦਿੱਤਾ ਜਾਂਦਾ ਵੀ ਵੋਟ ਦਾ ਅਧਿਕਾਰ ਕਿੱਡਾ, ਆਪਦੇ ਆਪ 'ਚ ਵੋਟ ਦਾ ਅਧਿਕਾਰ ਬਹੁਤ ਵੱਡੀ ਗੱਲ ਹੈ। ਜਦੋਂ ਕਈ ਵਾਰੀ ਨਾ, ਮੈਂ ਤਾਂ ਐਂ ਵੀ ਕਹਿੰਦਾ ਵੀ ਜਦੋਂ ਕਈ ਵਾਰੀ ਅਸੀਂ ਤੋਂ ਗੱਲ ਕਰਦੇ ਹਾਂ, ਅਸੀਂ ਇੰਨੇ ਸਾਲਾਂ ਤੋਂ ਇਹ ਕਹਿੰਦੇ ਹੁੰਦੇ ਹਾਂ ਵੀ ਇਹ ਨਕਲੀ ਹੈ, ਇਹ ਵੋਟ ਦਾ ਕੋਈ ਅਧਿਕਾਰ ਨਹੀਂ। ਕਈਆਂ ਨੂੰ ਐਂ ਲੱਗਦਾ ਜਿਵੇਂ ਐਂ ਕਹਿੰਦੇ ਵੀ ਇੱਥੇ ਪਿੱਛੇ ਇਹਦਾ ਮਤਲਬ ਤਾਨਾਸ਼ਾਹੀ ਹੋਣੀ ਚਾਹੀਦੀ ਹੈ। ਇਹਦਾ ਭਾਵ ਇਹ ਨਹੀਂ।
ਇਹਦਾ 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 ਭਾਵ ਤਾਂ ਇਦਾਂ ਨਿਕਲ ਕੇ ਆਉਂਦਾ ਨਾ, ਜੋ ਆਮ ਆਪਾਂ ਦੇਖਦੇ ਹਾਂ ਲੋਕਾਂ ਨੂੰ, ਕਿਸੇ ਨੇ ਕਿਹਾ ਕਿ ਵੋਟ ਵੋਟਾਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਵੋਟਾਂ ਨਾਲ ਕੋਈ ਹੱਲ ਨਹੀਂ, ਤਾਂ ਫਿਰ ਬੰਦਾ ਕਹਿੰਦਾ ਫਿਰ ਕੋਈ ਰਾਜਾ ਆ ਜੇ, ਫਿਰ ਕੋਈ ਡਿਕਟੇਟਰ ਆ ਜੇ।
ਹਾਂ ਹੂੰ ਹੂੰ ਹਾਂ ਹਾਂ ਹਾਂ, ਇਹ ਇਹ ਤਾਂ ਉਸ ਇਸੇ ਚੇਤਨਾ ਚੋਂ ਨਿਕਲਦੀ ਗੱਲ ਹੈ ਨਾ। ਜਦੋਂ ਆਪਾਂ ਕਹਿੰਦੇ ਆ ਵੀ ਵੋਟਾਂ ਨਾਲ ਕੋਈ ਹੱਲ ਨਹੀਂ ਜਾਂ ਇਹ ਜਿਹੜਾ ਦਿਖਾਵਾ ਹੈ, ਇਹਦਾ ਮਤਲਬ ਅਸੀਂ ਤਾਂ ਕਹਿੰਦੇ ਵੀ ਰੀਅਲ 'ਚ ਵੋਟ ਦੀ ਦਾ ਅਧਿਕਾਰ ਹੈ ਜਿਹੜਾ ਪੂਰਾ ਤਾਂ ਅਸਲ ਅਰਥਾਂ 'ਚ ਬਣੂਗਾ ਜੇ ਸਮਾਜ ਦੇ ਅੰਦਰ ਵੀ ਸਮਾਜਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਬਰਾਬਰੀ ਹੋਊਗੀ। ਉਹ ਬਿਲਕੁਲ ਵੋਟ ਦਾ ਅਧਿਕਾਰ ਬਹੁਤ ਉੱਤਮ ਅਧਿਕਾਰ ਹੈ। ਭਾਰਤ ਦੇ ਅੰਦਰ ਪਹਿਲੀ ਵਾਰੀ ਮਿਲਿਆ ਸੰਤਾਲੀ ਤੋਂ ਬਾਅਦ। ਸੰਤਾਲੀ ਤੋਂ ਪਹਿਲਾਂ ਤਾਂ ਅੰਗਰੇਜ਼ ਸੀਗੇ, ਉਦੋਂ ਪਹਿਲਾਂ ਰਾਜੇ ਸੀ, ਉਦੋਂ ਪਹਿਲਾਂ ਤਾਂ ਆਮ ਬੰਦੇ ਨੂੰ ਅਧਿਕਾਰ ਹੀ ਨਹੀਂ ਸੀ ਕਿਸੇ ਉਹਦੇ ਵਿੱਚ। ਪਰ ਅਸੀਂ ਇਹ ਕਹਿੰਦੇ ਆ ਵੀ ਇਹ ਜਿਹੜਾ ਦਿੱਤਾ ਗਿਆ ਇਹ ਅਸਲ 'ਚ ਨਕਲੀ ਦਿੱਤਾ ਗਿਆ, ਅਸਲ ਅਰਥਾਂ 'ਚੋਂ ਤਾਂ ਬਣਨਾ ਸੀ ਇਹ ਇਕੱਲਾ। ਦੇਖੋ ਅੰਬੇਦਕਰ ਨੇ ਆਪ ਕਿਹਾ ਵੀ ਜਿਹੜਾ ਸੰਵਿਧਾਨ ਜਦੋਂ ਬਣਾਇਆ ਉਹਨੇ ਕਿਹਾ ਵੀ ਅਸੀਂ ਉਸ ਦੇਸ਼ 'ਚ ਅਸੀਂ ਲਾਗੂ ਕਰ ਰਹੇ ਹਾਂ ਇਹ ਬਰਾਬਰੀ ਵਾਲੀ ਗੱਲ ਜਿਹੜੇ ਦੇਸ਼ ਦੀ ਰੋਜ਼ ਦੀ ਜ਼ਿੰਦਗੀ ਦੇ ਵਿੱਚ ਪੈਰ ਪੈਰ ਤੇ ਗੈਰ ਬਰਾਬਰੀ ਹੈ, ਨਾ ਬਰਾਬਰੀ ਹੈ। ਦੇਖੋ ਇੱਕ ਸਮਾਜਿਕ ਸਮਾਜ ਦੇ ਅੰਦਰ ਵੱਡੀਆਂ ਜਮਾਤਾਂ ਤੇ ਮੁਥਾਜ ਲੋਕ ਜ਼ਮੀਨਾਂ ਦੇ ਮਾਮਲੇ 'ਚ, ਨੌਕਰੀਆਂ ਦੇ ਮਾਮਲੇ 'ਚ, ਹਰ ਪੱਧਰ ਤੇ ਜਿੱਥੇ ਜਾਤ ਪਾਤੀ ਦਾਬੇ ਹੈ, ਜਿੱਥੇ ਮਰਦਾਂ ਦਾ ਔਰਤ ਤੇ ਦਾਬਾ, ਜਿੱਥੇ ਧਰਮਾਂ ਦਾ ਮਤਲਬ ਘੱਟ ਗਿਣਤੀਆਂ ਤੇ ਦਾਬਾ, ਜਿਹੜਾ ਦਾਬਿਆਂ ਭਰਿਆ ਸਮਾਜ ਹੈ ਉਹਦੇ ਵਿੱਚ ਵੋਟ ਦਾ ਅਧਿਕਾਰ ਇੱਕ ਭਰਮ ਹੀ ਰਹਿ ਜਾਂਦਾ, ਇੱਕ ਦਿਖਾਵਾ ਹੀ ਰਹਿ ਜਾਂਦਾ। ਜਿੰਨਾ ਚਿਰ ਬੰਦਾ ਸਮਾਜੀ ਜ਼ਿੰਦਗੀ 'ਚ ਪਿੰਡ ਦਾ ਇੱਕ ਚੌਧਰੀ ਹੈ, ਉਹ ਵਿਹੜੇ 'ਚ ਆਉਂਦਾ ਖੇਤ ਮਜ਼ਦੂਰਾਂ ਦੇ ਖੇਤ ਮਜ਼ਦੂਰਾਂ ਦੇ ਵਿਹੜੇ 'ਚ ਆ ਕੇ ਉਹ ਲੋਕ ਇੰਨੇ ਮੁਥਾਜ ਨੇ ਵੀ ਸਾਡੀ ਪੈਨਸ਼ਨ ਲਵਾ ਦੇਗਾ ਤੂੰ, ਸਾਡਾ ਆਹ ਕਰਾ ਦੇਗਾ, ਗਲੀ 'ਚ ਇੰਟਰਲੋਕ ਲਵਾ ਦੇਗਾ, ਐਂ ਕਰਕੇ ਜਦੋਂ ਵੋਟਾਂ ਐਂ ਪੈਂਦੀਆਂ, ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਜਿਹੜਾ ਵੋਟ ਦਾ ਅਧਿਕਾਰ ਹੈ ਅਗਲੇ ਨੂੰ ਆਪਦੀ ਮਰਜ਼ੀ ਤੇ? ਅਗਲਾ ਕਹਿੰਦਾ ਜੇ ਮੈਨੂੰ ਵੋਟ ਨਾ ਪਾਈ ਚੰਗਾ, ਫਿਰ ਵਿਆਜ ਨੂੰ ਪੈਸੇ ਪੈਸੇ ਵਿਆਜ ਤੇ ਲੈਣ ਵਾਸਤੇ ਜਦੋਂ ਕੁੜੀ ਦਾ ਵਿਆਹ ਤੇਰਾ ਹੋਇਆ ਉਦੋਂ ਤਾਂ ਫਿਰ ਇੱਥੇ ਹੀ ਆਏਗਾ ਨਾ, ਜਦੋਂ ਆਹ ਗਲੀ 'ਚ ਕੁਛ ਕਰਾਉਣਾ ਹੋਇਆ ਕੰਮ ਉਦੋਂ ਇੱਥੇ ਹੀ ਆਏਗਾ, ਜਦੋਂ ਕੋਈ ਹਸਪਤਾਲ ਤੁਹਾਡਾ ਬਿਮਾਰ ਪਿਆ ਹੋਇਆ ਉਦੋਂ ਮੈਥੋਂ ਹੀ ਫੋਨ ਕਰਾਏਗਾ ਨਾ, ਫਿਰ ਕਰਾ ਲਈ। ਜਦੋਂ ਇਉਂ ਲੋਕ ਪੈਰ ਪੈਰ ਤੇ ਨਿਰਭਰ ਨੇ, ਉਦੋਂ ਵੋਟ ਦਾ ਅਧਿਕਾਰ ਹੈ ਜਿਹੜਾ, ਉਹਨੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਅਸਲ ਅਰਥਾਂ 'ਚ ਅਧਿਕਾਰ ਹੈ? ਸਾਡਾ ਮਸਲਾ ਇਹ ਹੈ ਵੀ ਵੋਟ ਦਾ ਅਧਿਕਾਰ ਅਸਲ ਅਰਥਾਂ 'ਚ ਹੋਣਾ ਚਾਹੀਦਾ ਸੱਚੀ, ਜੇ ਸਮਾਜ ਦੇ ਅੰਦਰ ਬਰਾਬਰੀ ਹੋਊ, ਜੇ ਲੋਕ ਜ਼ਮੀਨਾਂ ਹੋਣਗੀਆਂ, ਮਤਲਬ ਹਰ ਪੈਰ ਪੈਰ ਤੇ ਜੇ ਬਰਾਬਰੀ ਹੋਊਗੀ ਤਾਂ ਹੀ ਲੋਕ ਸਹੀ ਅਰਥਾਂ 'ਚ ਵੋਟ ਦਾ ਅਧਿਕਾਰ ਦੇਣ।
ਜਾਣੀ ਜਾਣੀ ਵੋਟਾਂ ਦੇ ਅਧਿਕਾਰ ਤੋਂ ਪਹਿਲਾਂ ਸਮਾਜਿਕ ਬਰਾਬਰੀ ਆਉਣੀ ਜ਼ਰੂਰੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ, ਠੀਕ ਗੱਲ?
ਹਾਂ, ਹੂੰ।
ਤਾਂ ਫਿਰ ਸਮਾਜਿਕ ਬਰਾਬਰੀ ਵੋਟਾਂ ਨਾਲ ਆਊਗੀ, ਵੋਟਾਂ ਤੋਂ ਪਹਿਲਾਂ ਆਊ, ਵੋਟਾਂ ਤੋਂ ਬਾਅਦ ਆਊ, ਕਿਵੇਂ ਆਊਗੀ?
ਸਮਾਜਿਕ ਬਰਾਬਰੀ ਹੈ ਜਿਹੜੀ ਉਹ ਆਊਗੀ ਆਰਥਿਕ ਬਰਾਬਰੀ ਨਾਲ ਜੁੜ ਕੇ। ਇੱਕ ਗੱਲ, ਆਰਥਿਕ ਬਰਾਬਰੀ ਤੇ ਸਮਾਜਿਕ ਬਰਾਬਰੀ ਦੋਵੇਂ ਚੀਜ਼ਾਂ ਜੁੜੀਆਂ ਹੋਈਆਂ, ਜਿਹਦਾ ਮਤਲਬ ਵੀ ਸਾਡੇ ਦੇਸ਼ ਦੇ ਅੰਦਰ ਲੋਕ ਪੈਦਾਵਾਰ ਦੇ ਵਸੀਲਿਆਂ ਦੇ ਮਾਲਕ ਬਣਨ, ਲੋਕਾਂ ਕੋਲ ਜ਼ਮੀਨਾਂ ਹੋਣ। ਸਭ ਤੋਂ ਵੱਡਾ ਹੁਣ ਜਾਤ ਪਾਤ ਦਾ ਦਾਬਾ, ਉਹਦਾ ਸੰਬੰਧ ਜ਼ਮੀਨ ਨਾਲ ਨਾ ਹੋਣ ਨਾਲ ਹੈਗਾ। ਕੱਲਾ ਆਪਣੇ ਆਪ 'ਚ ਜਾਤ ਪਾਤ ਨਹੀਂ, ਪਰ ਜਾਤ ਪਾਤ ਇਸ ਗੱਲ ਕਰਕੇ ਕਿਉਂਕਿ ਉਹ ਜਾਇਦਾਦ ਤੋਂ ਰਹਿਤ ਜਮਾਤਾਂ ਜਿਹੜੀਆਂ ਵਾਂਝੀਆਂ ਰੱਖੀਆਂ ਹੋਈਆਂ, ਉਹਨਾਂ ਦੇ ਉੱਤੇ ਨਾਲ ਜਾਤ ਪਾਤੀ ਦਾਬਾ ਦੂਹਰਾ ਦਾਬਾ ਚੱਲਦਾ ਉਹਨਾਂ ਤੇ। ਬਰਾਬਰੀ ਆਊਗੀ ਪੈਦਾਵਾਰ ਦੇ ਵਸੀਲਿਆਂ ਦੇ ਲੋਕ ਮਾਲਕ ਬਣਨ। ਪੈਦਾਵਾਰ ਦੇ ਵਸੀਲਿਆਂ ਦੇ ਲੋਕ ਮਤਲਬ ਲੋਕਾਂ ਨੂੰ ਜ਼ਮੀਨਾਂ ਹੋਣ, ਬੇਜ਼ਮੀਨੇ ਕਿਸਾਨ, ਛੋਟੇ ਕਿਸਾਨ ਜਿਹੜੇ ਥੋੜ੍ਹੀ ਜ਼ਮੀਨ ਵਾਲੇ ਵੀ ਤੇ ਖੇਤ ਮਜ਼ਦੂਰ, ਇਹਨਾਂ ਸਾਰੇ ਹਿੱਸਿਆਂ ਕੋਲੇ ਜ਼ਮੀਨ ਹੋਵੇ। ਲੋਕਾਂ ਦਾ ਦੇਸ਼ ਦੇ ਅੰਦਰ ਜਿਹੜੇ ਬਾਕੀ ਵਸੀਲੇ ਆ, ਜੰਗਲ ਹੈ, ਪਾਣੀ ਹੈ, ਜੋ ਵੀ ਚੀਜ਼ਾਂ, ਉਹਨਾਂ ਦੇ ਉੱਤੇ ਅਧਿਕਾਰ ਹੋਵੇ, ਉਹਨਾਂ ਨੂੰ ਵਰਤਣ ਦਾ, ਉਹਨਾਂ ਨੂੰ ਕਿਰਤ ਕਰਨ ਦਾ ਉਹਦੇ ਉੱਤੇ ਇਹ ਅਧਿਕਾਰ ਹੋਵੇ। ਇਹ ਬਰਾਬਰੀ ਆਉਣ ਤੋਂ ਬਾਅਦ ਹੀ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਫੇਰ, ਜਿਹੜੀ ਵੋਟਾਂ ਰਾਹੀਂ ਬਰਾਬਰੀ ਨਹੀਂ ਆਉਂਦੀ। ਪਹਿਲਾਂ ਸਮਾਜ 'ਚ ਲੋਕ ਆਪਦੀ ਤਾਕਤ ਉਸਾਰ ਕੇ ਵਸੀਲਿਆਂ ਤੇ ਕਾਬਜ ਹੋ ਕੇ ਜਦੋਂ ਬਰਾਬਰੀ ਲੈ ਆਉਂਦੇ ਆ, ਫਿਰ ਉਹਦਾ ਰਿਫਲੈਕਸ਼ਨ ਹੁੰਦੀ ਆ, ਉਹਦਾ ਪਰਤਾਅ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹਦਾ ਪਰਛਾਵਾਂ ਦੂਜੇ ਪਾਸੇ ਪ੍ਰਗਟ ਹੁੰਦਾ ਵੀ ਫਿਰ ਲੋਕ ਆਪਦਾ ਰਾਜ ਚਲਾਉਣ ਦੇ ਯੋਗ ਹੁੰਦੇ ਆ ਤੇ ਫੇਰ ਹੀ ਉਹ ਜਿਹਾ ਸੈਟਅਪ ਵੀ ਬਣਾਉਂਦੇ ਆ। ਇਹ ਉਹਦੀ ਅਸੈਂਬਲੀ ਦੇ ਮੁਕਾਬਲੇ ਆਪਦੀ ਅਸੈਂਬਲੀ ਬਣਾਉਂਦੇ ਆ, ਪਾਰਲੀਮੈਂਟ ਦੇ ਮੁਕਾਬਲੇ ਆਪਦੀ ਪਾਰਲੀਮੈਂਟ ਬਣਾਉਂਦੇ ਆ। ਉਦੋਂ ਜਦੋਂ ਲੋਕ ਵੋਟ ਐਕਸਰਸਾਈਜ਼ ਕਰਦੇ ਆ, ਉਦੋਂ ਫਿਰ ਚੋਰੀ ਵੀ ਐਕਸਰਸਾਈਜ਼ ਕਰਨ ਦੀ ਲੋੜ ਨਹੀਂ ਹੁੰਦੀ। ਇਹ ਭਲਾ ਚੋਰੀ ਕਿਉਂ? ਇਹ ਇਹ ਵੀ ਇਸੇ ਕਰਕੇ ਹੈ ਵੀ ਪਿੰਡ ਦੇ ਅੰਦਰ ਉਦੋਂ ਖੇਤ ਮਜ਼ਦੂਰ ਤੇ ਜ਼ਗੀਰਦਾਰ ਦਾ ਇਹ ਪਾੜਾ ਨਹੀਂ ਹੁੰਦਾ। ਉਦੋਂ ਪਿੰਡ ਦੀ ਸੱਥ 'ਚ ਲੋਕ ਖੜ ਕੇ ਕਹਿੰਦੇ ਵੀ ਸਾਡਾ ਨੁਮਾਇੰਦਾ ਆਹ ਹੋਊਗਾ, ਬਲਾਕ 'ਚ ਸਾਡੇ ਵੱਲੋਂ ਆਹ ਜਾਊਗਾ, ਤੇ ਫਿਰ ਉਹਨੂੰ ਉਹਦੀ ਪੈਰਵਾਈ ਵੀ ਕਰਦੇ ਆ, ਉਹਨੂੰ ਵਾਪਸ ਵੀ ਬੁਲਾਉਂਦੇ ਆ। ਹੁਣ ਯੂਨੀਅਨਾਂ 'ਚ ਜਿਹੜੀਆਂ ਅੱਜ ਯੂਨੀਅਨਾਂ ਚੱਲਦੀਆਂ, ਉਹ ਯੂਨੀਅਨਾਂ ਕਿਵੇਂ ਆ? ਉਹਦੇ ਵਿੱਚ ਐਂ ਤਾਂ ਨਹੀਂ ਗਾ ਵੀ ਪੰਜ ਸਾਲਾਂ ਚੁਣ ਕੇ ਭੇਜ ਤਾਂ ਉਹਦੇ ਸੰਨ 'ਚ ਕੋਈ ਪ੍ਰਧਾਨ ਦੀ ਪੁੱਛ ਦੱਸੀ ਨਹੀਂ। ਮੀਟਿੰਗਾਂ ਹੁੰਦੀਆਂ, ਪ੍ਰਧਾਨ ਦੇ ਗਲ ਵੀ ਪੈਂਦੇ ਆ, ਪ੍ਰਧਾਨ ਨਾਲ ਰੁੱਸ ਵੀ ਜਾਂਦੇ ਆ ਲੋਕ, ਉਹਨੂੰ ਕਹਿੰਦੇ ਚੰਗਾ ਤੂੰ ਇਹਨੂੰ ਲਾਹੋ। ਇੱਥੇ ਤਾਂ ਐਮਐਲਏ ਐਮਪੀ ਚੁਣ ਕੇ ਭੇਜਤਾ, ਮੁੜ ਕੇ ਪੰਜ ਸਾਲ ਤੱਕ ਪੁੱਛਦਾ ਹੀ ਨਹੀਂ, ਉਹਨੂੰ ਪੁੱਛ ਹੀ ਨਹੀਂ ਸਕਦਾ। ਇਹ ਜਾਣੀ ਕਿ ਤੁਸੀਂ ਜੇ ਇਸ ਦੇਖਣ ਲੱਗਣਾ ਨਾ ਵੀ ਇਹ ਜਮਹੂਰੀਅਤ ਨਕਲੀ ਕਿੰਨੀ ਹੈ, ਤੁਹਾਨੂੰ ਪੈਰ ਪੈਰ ਤੋਂ ਦਿਖੀ ਜਾਊ। ਮਤਲਬ ਲੱਖਾਂ ਲੋਕਾਂ ਦੇ ਵਿੱਚੋਂ ਇੱਕ ਬੰਦਾ ਚੁਣਨਾ ਪਹਿਲਾਂ ਤਾਂ, ਇਹ ਤਾਂ ਵੈਸੇ ਹੀ ਮਤਲਬ ਲੋਕਾਂ ਨੂੰ ਉਸ ਪਰਸਨ ਬਾਰੇ ਹੀ ਨਹੀਂ ਪਤਾ ਹੁੰਦਾ। ਉਦੋਂ ਗਾਹਾਂ ਇਹ ਹੈ ਵੀ ਮਤਲਬ ਉਹ ਪਾਰਟੀ ਹੈ, ਉਹ ਪਾਰਟੀ ਕ ਮਤਲਬ ਬੰਦਾ ਕ ਪਾਰਟੀ, ਇੱਥੇ ਇਹ ਕੋਈ ਵਖਰੇਵਾਂ ਨਹੀਂ ਹੁੰਦਾ। ਜਿਹੜੀ ਇਸ ਜਮਹੂਰੀਅਤ ਦੇ ਅੰਦਰ ਤਾਂ ਜਿਹੜਾ ਇਹਦਾ ਨਕਲੀਪੁਣਾ, ਉਹ ਜੇ ਕੋਈ ਥੋੜਾ ਹੀ ਗੰਭੀਰ ਸਿੰਸੀਅਰ ਬੰਦਾ ਉਹਨੂੰ ਦਿਖਣ ਲੱਗ ਜਾਂਦਾ। ਜਿਵੇਂ ਐਂ ਵੀ ਆਪਾਂ ਕਹਿ ਲਈਏ, ਮੈਂ ਤਾਂ ਇਹਨੂੰ ਥੋੜਾ ਲਾਈਟ ਢੰਗ ਨਾਲ ਜੇ ਕਹਿੰਦੇ ਆ ਵੀ ਸਾਰੇ ਹੱਕ ਸਮਾਜ ਚੋਂ ਖੋਹ ਕੇ ਲੋਕਾਂ ਦੇ, ਉਹਨੂੰ ਪੰਜ ਸਾਲ ਬਾਅਦ ਇੱਕ ਹੱਕ ਦੇਣਾ ਵੀ ਤੂੰ ਆਹ ਵੋਟ ਪਾਇਆ ਈ, ਇਹ ਬੇਤੁਕੀ ਗੱਲ ਹੁੰਦੀ ਹੈ। ਵੋਟ ਦੇ ਹੱਕ ਦਾ ਅਰਥ ਉਦੋਂ ਹੈ ਜਦੋਂ ਸਮਾਜ ਦੇ ਅੰਦਰ ਲੋਕਾਂ ਕੋਲੇ ਸਾਰੇ ਅਧਿਕਾਰ ਹੈ, ਲੋਕ ਪੁਲਿਸ ਮੂਹਰੇ ਕਹਿ ਸਕਦੇ ਆ, ਲੋਕ ਇਹ ਪੈਰਵਾਈ ਕਰ ਸਕਦੇ, ਮੇਰੇ ਤੇ ਆਹ ਕਾਨੂੰਨ ਕਿਉਂ ਲਾਇਆ, ਤੂੰ ਮੈਨੂੰ ਅਰੈਸਟ ਕਿਵੇਂ ਕਰਨ ਆਇਆ, ਤੂੰ ਮੇਰੇ ਤੇ ਬਿਨਾਂ ਵਾਰੰਟ ਤਲਾਸ਼ੀ ਕਿਵੇਂ ਲਈ। ਇੱਥੇ ਤਾਂ ਲੋਕ ਚੱਕ ਕੇ ਕਿਹਦੇ ਤੇ ਐਨ ਐਸ ਏ, ਕਿਹਦੇ ਤੇ ਯੂ ਏ ਪੀ ਏ, ਕੋਈ ਪੁੱਛ ਪੜਤਾਲ ਨਹੀਂ, ਕੁਛ ਨਹੀਂ। ਉਹਨਾਂ ਸਾਰੀਆਂ ਹਾਲਾਤਾਂ 'ਚ ਮੁੜ ਕੇ ਇੱਕ ਦਿਨ ਤੁਸੀਂ ਕਹਿੰਦੇ ਹੋ ਵੀ ਜਾ ਕੇ ਜਿਹਨੂੰ ਮਰਜ਼ੀ ਪਰਚੀ ਪਾਇਆ, ਜਾਣੀ ਤੁਹਾਡੇ ਸਾਰੇ ਹੱਕ ਖੋਹ ਲਏ, ਤੁਹਾਨੂੰ ਸਾਰੇ ਤੁਹਾਡੇ ਹੱਥ ਪੈਰ ਬੰਨ੍ਹ ਤੇ, ਤੁਹਾਡੇ ਕੋਲੇ ਅਧਿਕਾਰ ਕੋਈ ਨਹੀਂ, ਇੱਥੋਂ ਤੱਕ ਕਿ ਤੁਹਾਨੂੰ ਚੇਤਨ ਤੌਰ ਤੇ ਮਤਲਬ ਚੇਤਨਾ ਦੇ ਪੱਖ ਤੋਂ ਵੀ ਵਾਂਝੇ ਰੱਖਿਆ ਸਮਾਜ ਦੇ ਅੰਦਰ। ਉਦੋਂ ਬਾਅਦ ਕਿਹਾ ਵੀ ਵੋਟ ਦਾ ਹੱਕ ਦੇ ਦਿਓ।
ਭਵਿ।